23-24 ਕਿਲੋ ਦੁੱਧ ਦੀ ਓਟ ਤੇ ਦੇ ਦਾਂਗੇ ਆਪਾਂ।
ਅੱਛਾ, ਠੀਕ ਆ ਬਾਈ, ਠੀਕ ਆ।
ਹਾਂ ਬਾਈ, ਆਰਾਮ ਨਾਲ ਦੇ ਦੂ ਜੇ।
ਆਹ ਦੇਖੋ ਪਿਛਲੇ ਥਣਾਂ ਦੀਆਂ ਧਾਰਾਂ ਦੇਖੋ, ਉਹ ਦੇਖੀ ਬਾਈ ਟਿਕਾਣਾ। ਹਾਂ, ਮੂਹਰਲੇ ਥਣਾਂ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਦੋਸਤੋ ਦਮਦਮਾ ਸਾਹਿਬ ਬਾਈ ਤਲਵੰਡੀ ਸਾਬੋ। ਤਲਵੰਡੀ ਸਾਬੋ ਤੋਂ ਵੀਰੇ ਪਿੰਡ ਹੈਗਾ 3-4 ਕਿਲੋਮੀਟਰ ਦੀ ਦੂਰੀ ਤੇ ਬਾਈ ਗੋਰੇ ਦੇ ਘਰੋਂ ਵੀਰੇ ਵੀਡੀਓ ਆ। ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਕ੍ਰਾਸ 'ਚ ਪੈਂਦੀ ਇੱਕ ਗਾਂ ਸੇਲ ਵਾਲੀ ਦਿਖਾਵਾਂਗੇ, ਕਿੰਨਾ ਕੁ ਦੁੱਧ ਆ, ਕੀ ਮੁੱਲ ਰਹੂ ਬਾਈ। ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆ। ਬੱਚਾ ਦੋਸਤੋ ਇਹਨੇ ਬੱਚਾ ਦਿੱਤਾ ਹੈਗਾ, ਪਹਿਲਾਂ ਹੀ ਆਪਾਂ ਤੁਹਾਨੂੰ ਦੱਸ ਦਿੰਨੇ ਆ। ਹੋਰ ਬਾਈ ਗੋਰੇ ਕੀ ਹਾਲ ਆ ਜੀ?
ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ।
ਪਿੰਡ ਬਾਈ ਆਪਣਾ ਭਾਗੀ ਬਾਂਦਰ ਹਨਾ, ਤਲਵੰਡੀ ਤੋਂ 3-4 ਕਿਲੋਮੀਟਰ।
ਹਾਂਜੀ ਬਾਈ, ਤਲਵੰਡੀ ਤੋਂ 3 ਕਿਲੋਮੀਟਰ 4।
ਠੀਕ ਆ, ਨੰਬਰ ਬੋਲ ਦੇ ਬਾਈ ਆਪ।
8437546046 ਜੀ।
ਠੀਕ ਆ ਗੋਰੇ ਬਾਈ, ਕਿੰਨਵਾਂ ਸੂਆ ਸੂਈ ਆ ਇਹ?
ਇਹ ਬਾਈ ਤੀਜਾ ਸੂਆ ਸੂਈ ਹੈ, ਕੱਲ 3 ਵਜੇ ਸੂਈ ਹੈ।
ਠੀਕ ਆ, ਪਿਛਲੇ ਸੂਏ ਚੋਇਆ ਦੁੱਧ ਕਿੰਨਾ ਕੁ ਦਿੱਤਾ?
ਹਾਂਜੀ, ਪਿਛਲੇ ਸੂਏ ਜੀ ਆਪਾਂ 19-20 ਕਿਲੋ ਮੰਨ ਲਓ ਇਹਦਾ ਰੂਟੀਨ ਚ ਚੋਇਆ ਦੁੱਧ ਘਰੇ।
19-20 ਕਿਲੋ।
ਹਾਂਜੀ
ਠੀਕ ਹੈ, 19-20 ਦੇ ਘਰਾਂ ਚ ਬਾਈ ਕਹਿੰਦਾ ਆਪਾਂ ਇਹਦਾ ਦੁੱਧ ਚੋਇਆ ਦੋਸਤੋ। ਕ੍ਰੋਸ ਚ ਪੈਂਦੀ ਆ, ਹਵਾਨਾ ਹੂਨਾ ਚੰਗਾ ਤੇ ਬੱਚਾ ਮੇਲ ਕਾਫ ਦੇਦਾ ਇਹਨੇ ਹਨਾ।
ਹਾਂਜੀ ਬਾਈ।
ਬੱਚਾ ਦੋਸਤੋ ਇਹਦੇ ਪਿੱਛੇ ਬੱਚਾ ਹੈਗਾ, ਖੋਲ ਕੇ ਤੁਹਾਨੂੰ ਤੋੜ ਕੇ ਦਿਖਾ ਦਿੰਦਾ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ, ਮੁੱਲ ਆਪਾਂ ਵੀਡੀਓ ਦੇ ਵਿੱਚ ਹੀ ਕਰ ਲਾਂਗੇ। ਧਾਰਾਂ ਵੀ ਮਾਰ ਦਾਂਗੇ ਬਾਅਦ ਚ ਹਨਾ, ਬਾਅਦ ਚ ਦੋਸਤੋ ਤੁਹਾਨੂੰ ਚੋ ਕੇ ਧਾਰਾਂ ਮਾਰ ਕੇ ਥਣਾ ਥੁਣਾ ਦੀ ਦਿਖਾ ਦਾਂਗੇ।
ਹਾਂ ਬਾਈ, ਧਾਰਾਂ ਵੀ ਮਾਰ।
ਖੋਲੀ ਬਾਈ ਇਹਨੂੰ ਤੋੜ ਕੇ ਦਿਖਾਈ ਆਪਾਂ, ਤੋੜ ਕੇ ਵੀਰੇ ਤੁਹਾਨੂੰ ਮੈਂ ਦਿਖਾ ਦਿੰਨਾ। ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਓ ਕੋਲੇ ਆਇਓ, ਤਸੱਲੀ ਦੋਸਤੋ ਤੁਸੀਂ ਆਪਦੀ ਚਾਰੇ ਪੱਖਾਂ ਤੋਂ ਕਰਕੇ ਫਿਰ ਸੌਦਾ ਕਰ ਸਕਦੇ ਹੋ। ਬਾਕੀ ਤੁਸੀਂ ਕਰਮ ਵਾਲੀ ਦਾ ਹਵਾਨਾ ਚੈੱਕ ਕਰੋ। ਕੱਲ ਸੂਈ ਆ ਬਾਈ ਇਹ?
ਹਾਂ ਬਾਈ, ਕੱਲ 3 ਵਜੇ ਸੂਈ ਹੈ।
3 ਵਜੇ ਸੂਈ ਆ।
ਹਾਂਜੀ ਹਾਂਜੀ।
ਠੀਕ ਹੈ, ਜੇਰ ਜੂਰ ਪੈ ਕੇ ਵਧੀਆ ਵੀਰੇ ਡਨ।
ਜੇਰ ਦੀ ਵੀਰੇ ਵੀਡੀਓ ਹੈਗੀ ਆਪਣੇ ਕੋਲੇ, ਮੁਕੰਮਲ ਆ ਸਾਰਾ ਕੁਝ, ਕੋਈ ਉਹ ਨਹੀਂ।
ਠੀਕ ਹੈ, ਠੀਕ ਆ ਬਾਈ, ਠੀਕ ਆ।
ਜੇਰ ਦੀ, ਭਾਰ ਦੀ, ਥਣ ਦੀ ਉਹ ਆਪਣੀ ਜ਼ਿੰਮੇਵਾਰੀ ਹੈ।
ਹਾਂ ਹਾਂ, ਵੀ ਕੋਈ ਜਿਹੋ ਜਿਹਾ ਫਾਲਟ ਹੋਵੇ ਤਾਂ ਆਪਾਂ ਦੇਣਦਾਰ ਆ ਇਹ ਚੀਜ਼ ਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ, ਠੀਕ ਆ। ਆਹ ਦੇਖੋ ਇੱਕ ਗੇੜਾ ਜਿਹਾ ਹੋਰ ਦਵਾਲਾ ਬਾਈ ਬਣੇ, ਐ ਐ ਨੂੰ ਲਿਆ। ਆਹ ਦੇਖੋ ਬਾਈ ਬੱਚਾ ਦੋਸਤੋ, ਬੱਚਾ।
ਤੇ ਇੱਕ ਵਾਰ ਗੱਬਣ ਕਰਕੇ ਨਹੁੰ ਨਹੀਂ ਅਸੀਂ ਕਟਾਏ, ਨਹੁੰ ਕਟਾਉਣ ਵਾਲੇ ਸੀਗੇ ਤੇ ਗੱਬਣ ਦਾ ਕਰ ਥੋੜਾ ਜਿਹਾ ਡਰ ਜਾ ਹੁੰਦਾ ਪਸ਼ੂ ਦਾ, ਤਾਂ ਕਰਕੇ ਨਹੀਂ ਕਟਾਏ ਬਾਈ।
ਹਾਂ, ਸੂਆ ਕਿੰਨਵਾਂ ਸੂਈ ਆ ਬਾਈ ਇਹ?
ਸੂਆ ਬਾਈ ਤੀਜਾ ਸੂਆ ਜੈਨੂਅਨ।
ਜੈਨੂਅਨ ਤੀਜਾ ਸੂਆ।
ਹਾਂਜੀ,
ਦੁੱਧ ਕਿੰਨਾ ਪਾ ਦੂਗੀ ਐਤਕੀ ਗੋਰੇ?
ਦੁੱਧ ਬਾਈ ਚੰਗੀ ਸੇਵਾ ਵਾਲਾ ਤਾਂ ਮੰਨ ਲਓ 25 ਤੋਂ ਬਾਹਰ ਵੀ ਚੋ ਸਕਦਾ ਹੈ, ਤੇ ਆਪਾਂ 24 ਕਿਲੋ 23-24 ਕਿਲੋ ਦੁੱਧ ਦੀ ਓਟ ਤੇ ਦੇ ਦਾਂਗੇ ਆਪਾਂ।
ਹਾਂ, ਨਾਰਮਲ ਜੀ ਸੇਵਾ ਤੇ। ਅੱਛਾ, ਠੀਕ ਆ ਬਾਈ, ਠੀਕ ਆ।
ਹਾਂ ਬਾਈ, ਆਰਾਮ ਨਾਲ ਦੇ ਦੂ। ਜਿਹੜਾ ਆਪਾਂ ਮੰਨ ਲਓ 18 19 20 ਕਿਲੋ ਪਿਛਲੇ ਸੂਏ ਚੋਇਆ ਹੈ, ਆਪਾਂ 6-7 ਮਹੀਨੇ ਦੀ ਇਹ ਸੂਈ ਲਿਆਂਦੀ ਸੀਗੀ ਆਪਣੀ ਰਿਸ਼ਤੇਦਾਰੀ ਚੋਂ, ਵੱਛੀ ਇਹਦੀ ਮਗਰ ਸੀਗੀ, ਉਹ ਛੱਡ ਕੇ ਆਏ ਸੀ।
ਅੱਛਾ, ਠੀਕ ਆ।
ਤੇ ਆਹ ਸੀਮਨ ਵੀ ਉਹਨਾਂ ਦੇ ਹੱਥੀ ਲੱਗਿਆ ਸੀ, ਉਹਨਾਂ ਨੇ 20-22 ਦਿਨ ਕਹਿਤਾ ਸੀ ਬਾਈ ਸੀਮਨ ਲੱਗਿਆ ਹੋਇਆ, ਬਸ ਉਸੇ ਤੇ ਹੀ ਰਹੇਗੀ। ਤੇ 6 ਮਹੀਨੇ ਦੀ ਸੂਈ ਦਾ ਵੀ ਆਪਣੇ ਕੋਲੇ 19 ਤੋਂ 20 ਕਿਲੋ ਦੁੱਧ ਸੀਗਾ ਜੀ।
ਠੀਕ ਆ ਬਾਈ, ਠੀਕ ਆ।
ਹਾਂਜੀ,
ਦੁੱਧ ਦੋਸਤੋ ਬਹੁਤ ਚੰਗਾ,
ਪਰ ਵੀ ਉਹਨਾਂ ਦੇ ਦੱਸਣ ਦੀ ਮੁਤਾਬਕ ਜੀ 23-24 ਲੀਟਰ ਇਹਨੇ ਪਰ ਵੀ ਦਿੱਤਾ ਹੈ, ਪਰ ਕਿਉਂ ਜਿਹੜਾ ਆਪਾਂ ਚੋਇਆ ਆਪਾਂ ਉਹ ਰੱਖਾਂਗੇ ਭਰਾਵਾਂ ਮੂਹਰੇ, ਉਹ ਗੱਲ ਨਹੀਂ ਵੀ ਆਪਾਂ ਦੇਣੀ ਆ ਜੇ 2 ਦਿਨਾਂ ਨੂੰ ਗੱਲ।
ਫੈਟ ਵੀ ਚੰਗੀ ਆਉਂਦੀ ਹੋਊ। ਹਾਂ ਹਾਂ, ਠੀਕ ਆ। ਹਾਂ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ।
ਫੈਂਟ ਵੀ ਇਹਦੀ ਬਾਈ 40 ਰੁਪਈਆਂ ਤੋਂ ਪਲੱਸ ਦੁੱਧ ਲੱਗੂ।
ਅੱਛਾ,
ਹਾਂ, ਆਪਾਂ ਫੈਂਟ ਤੇ ਪਾਉਂਦੇ ਰਹੇ ਆ ਤੇ ਫੀਡ ਆਪਾਂ ਘਰ ਦੀ ਪਾਉਂਦੇ ਹੁੰਦੇ ਸੀ ਬਣਾ ਕੇ, ਤੇ ਰੇਟ ਵਧੀਆ ਲੱਗਦਾ ਇਹਦਾ ਦੁੱਧ।
ਠੀਕ ਆ ਬਾਈ। ਹਾਂ, ਤੇ ਬਾਈ ਭਾਅ ਕੀ ਕਰਦਾ?
ਭਾਅ ਇਹਦਾ ਬਾਈ ਕੁਛ ਹੀ ਕਰ ਦਈਏ, ਪਰ ਆਪਾਂ 85,000 ਦੀ ਗਾਂ ਦੇ ਦਾਂਗੇ।
85,000 ਦੀ?
ਹਾਂਜੀ।
ਕੋਈ ਇਹ ਚੋਂ ਰਿਆਇਤ ਕਰੋਗੇ ਮੌਕੇ ਤੇ
ਕੋਈ ਭਰਾ ਚੱਲ ਕੇ ਆਇਆ, ਉਹੋ ਜਿਹਾ ਮਾਣ ਤਾਨ ਹੋ ਜਾਂਦਾ ਜੀ।
ਉਹ ਮੌਕੇ ਤੇ ਹਨਾ ਹੋ ਹੀ ਜਾਂਦਾ ਹੁੰਦਾ ਦੋਸਤੋ।
ਵੀ ਬਾਹਲਾ ਜ਼ਿਆਦਾ ਨਹੀਂ।
ਹਾਂ, 85,000 ਦੋਸਤੋ ਮੁੱਲ ਹੈ। ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਤੋਂ 3-4 ਕਿਲੋਮੀਟਰ ਵੀਰੇ। ਦੁੱਧ ਬਾਈ ਕਹਿੰਦਾ 23-24 ਕਿਲੋ ਵਧੀਆ ਖੁੱਲਾ ਦੁੱਧ ਪਾ ਦੂ।
ਓੜ ਤੇ ਦੇ ਦਾਂਗੇ ਆਪਾਂ ਜੀ, ਕੋਈ ਵੀ ਕਹਿਣ ਵਾਲੀ ਗੱਲ ਨਹੀਂ।
ਠੀਕ ਹੈ ਵੀਰੇ, ਠੀਕ ਆ।
ਬਾਕੀ ਤਿਆਰੀ ਦੱਸਦੀ ਆ ਜੀ ਗਾਂ ਦੀ।
ਹਾਂ, ਬਾਕੀ ਲਾਲਾ ਬੱਚਾ ਫਿਰ ਬਾਈ।
ਬਾਕੀ ਇਹ ਬਾਈ ਚੋਈ ਹੋਈ ਹੈ, ਕੱਲ ਵੀ ਆਪਾਂ 4 ਕਿਲੋ ਪੱਕਾ ਦੁੱਧ ਕੱਢਿਆ ਸੀ ਇਹਦਾ ਬੱਚਾ ਚੰਗਾ ਕੇ।
ਠੀਕ ਹੈ।
ਤੇ ਸੁਬਾਹ ਵੀ ਕੱਢਿਆ ਸੀ।
ਠੀਕ ਆ ਬਾਈ।
ਕੋਈ ਆਪਾਂ ਉਹ ਨਹੀਂ ਵੀ ਯਾਰ ਜਮਾ ਉਵੇਂ ਖੜੀ ਹੋਵੇ, ਉਹ ਚੀਜ਼ ਨਹੀਂ। ਕੱਲ ਬੈਠਿਆ ਨਹੀਂ ਜਾਂਦਾ ਸੀ।
ਬਾਕੀ ਲਾ ਬਾਈ ਬੱਚਾ, ਫਿਰ ਆਪਾਂ ਧਾਰਾਂ ਧੁਰਾਂ ਮਾਰ ਕੇ ਚੈੱਕ ਕਰਾ ਦਈਏ ਜਿਹੜੇ ਵੀ ਭਰਾ ਨੇ ਖਰੀਦਣੀ ਆ। ਬਾਕੀ ਵੀਰੇ ਤੁਸੀਂ ਕੋਲੇ ਆ ਜਿਓ, ਆਪਦੀ ਤੁਸੀਂ ਚੋ ਕੇ ਦੋ ਡੰਗ ਜਿਵੇਂ ਮਰਜ਼ੀ ਉਹ ਕਰ ਲਿਓ। ਬੱਚਾ ਦੋਸਤੋ ਇਹਦੇ ਪਿੱਛੇ ਆ।
ਜੇ ਬੱਚੀ ਹੁੰਦੀ ਤਾਂ ਗੱਲ ਹੀ ਹੋਰ ਹੋਣੀ ਸੀ ਜੀ।
ਹਾਂ, ਇੱਥੇ ਆ ਕੇ ਕੰਮ ਅੜ ਜਾਂਦਾ ਗਾਵਾਂ ਦਾ।
ਚਲੋ ਤਾਂ ਆਏ ਆ, ਪਰਮਾਤਮਾ ਦੇ ਰੰਗ ਹੈ। ਇਹ ਨਾ ਲੈਜੈਂਡ ਦਾ ਸੀਮਨ ਲੱਗਿਆ ਸੀਗਾ ਜੀ ਇਹਦੇ।
ਠੀਕ ਹੈ, ਠੀਕ ਹੈ।
ਸੀਮਨ ਸਿੰਪਲ ਹੀ ਲੱਗਿਆ ਸੀ।
ਬਾਕੀ ਬਾਈ ਤੁਹਾਨੂੰ ਪਸਮਾ ਕੇ ਹਨਾ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਬਾਕੀ ਚੋਣ ਦਾ ਨਹੀਂ ਬਾਈ, ਬੁੜੀ ਚੋਲੇ ਬੰਦਾ ਚੋਲੇ, ਉਹ ਕੋਈ ਚੱਕਰ ਨਹੀਂ।
ਠੀਕ ਆ ਵੀਰੇ, ਠੀਕ ਆ। ਬਾਕੀ ਬਾਈ ਆਹ ਦੇਖੋ, ਚਵਾਈ ਦੀ ਚੈੱਕ ਕਰਾ ਦਿੰਨਾ। ਆਹ ਦੇਖੋ ਪਿਛਲੇ ਥਣਾਂ ਦੀਆਂ ਧਾਰਾਂ ਦੇਖੋ, ਉਹ ਦੇਖੀ ਬਾਈ ਟਿਕਾਣਾ। ਹਾਂ, ਮੂਹਰਲੇ ਥਣਾਂ ਦੇ ਮਾਰੀ ਬਾਈ ਧਾਰਾਂ। ਆਹ ਦੇਖੋ ਵੀਰੇ, ਐਨ ਪੂਰਾ ਵਰਦੀ ਆ ਵਧੀਆ ਦੁੱਧ ਤੋਂ। ਕਿਹੜੇ ਭਰਾ ਨੇ ਖਰੀਦਣੀ ਆ ਤੁਸੀਂ ਆਪ ਚੋਲਿਓ। ਬਾਕੀ ਤੁਹਾਨੂੰ ਮੌਕੇ ਤੇ ਹੁਣ ਧਾਰਾਂ ਮਾਰ ਕੇ ਚੈੱਕ ਕਰਾਤੀ। ਦੁੱਧ ਚੰਗਾ ਪਾਜੂ ਬਾਈ, ਬਾਈ ਪਾਜੂ ਦੁੱਧ।